ਆਓ ਜੀ, welcome. ਹਾਂਜੀ, ਜੇ ਸੀਮਿੰਟ ਵਾਲੀ ਚਾਦਰ ਆਪਣੀ ਟੁੱਟ ਜੇ ਨਾ, ਉਹਦੇ ਵਿੱਚ ਆਪਾਂ ਕਾਗਜ਼ ਫਸਾਉਂਦੇ ਹਾਂ, ਉੱਪਰ ਮੇਖਾਂ ਨਾਲ ਲਾ ਕੇ ਕੋਈ ਹਰ ਤਰ੍ਹਾਂ ਦੀ ਚੀਜ਼ ਲਾਉਂਦੇ ਹਾਂ ਜਿਹਦੇ ਨਾਲ ਪਾਣੀ ਰੁਕ ਜੇ। ਪਰ ਇਹਨੂੰ ਰੋਕਣ ਲਈ ਅੱਜ ਤੁਹਾਨੂੰ ਪੱਕਾ ਹੱਲ ਦੱਸਣ ਲੱਗੇ ਆਪਾਂ। ਇਹਦੇ ਵਿੱਚ ਕਿੰਨੇ ਮਰਜ਼ੀ ਕਾਗਜ਼ ਲਾ ਲਈਏ, ਕੁਛ ਮਰਜ਼ੀ ਲਾ ਲਈਏ, ਤਾਂ ਇੱਥੋਂ ਪਾਣੀ ਨਹੀਂ ਰੁਕਦਾ। ਇਹਦਾ ਪੱਕਾ ਹੱਲ ਦੱਸਦੇ ਹਾਂ। ਇੱਕ ਆਪਾਂ ਫੋਮ ਲਾਵਾਂਗੇ। ਫੋਮ ਦੇ ਬਰੀਕ ਟੁਕੜੇ ਕਰਕੇ, ਜਮਾਂ ਨਿੱਕੇ ਨਿੱਕੇ ਟੁਕੜੇ ਕਰਕੇ ਆਪਾਂ ਵਿੱਚ ਪਾ ਕੇ, ਕਿਸੇ ਚੀਜ਼ ਦੇ ਬਰਤਨ ਦੇ ਵਿੱਚ ਪਾ ਕੇ, ਤਾਂ ਉਸ ਵਿੱਚ ਇੱਕ ਆਪਾਂ ਕੈਮੀਕਲ ਪਾਵਾਂਗੇ। ਕੈਮੀਕਲ ਪਾ ਕੇ ਇਹਨੂੰ ਚੰਗੀ ਤਰ੍ਹਾਂ ਚਮਚੇ ਨਾਲ ਘੋਲ ਕੇ ਇੱਕ ਘੋਲ ਤਿਆਰ ਕਰਾਂਗੇ। ਘੋਲ ਤਿਆਰ ਕਰਨ ਤੋਂ ਬਾਅਦ ਉਸ ਵਿੱਚ ਇੱਕ ਸੀਮਿੰਟ ਪਾਵਾਂਗੇ, 2 ਕੁ ਚਮਚੇ। ਇਹ ਘੋਲ ਓਨਾ ਕੁ ਬਣਾਵਾਂਗੇ ਆਪਾਂ ਜਿੰਨਾ ਕੁ ਹਿੱਸਾ ਚਾਦਰ ਦਾ ਟੁੱਟਿਆ ਹੋਇਆ, ਅਤੇ ਚੰਗੀ ਤਰ੍ਹਾਂ ਉਹਨੂੰ ਘੋਲ ਬਣਾ ਕੇ, ਵਧੀਆ ਗਾੜ੍ਹਾ ਘੋਲ ਬਣਾ ਕੇ, ਜਦੋਂ ਐਨ ਪੂਰਾ ਘੋਲ ਗਾੜ੍ਹਾ ਹੋ ਗਿਆ ਤਾਂ ਫਿਰ ਆਪਾਂ ਉਸ ਨੂੰ ਤਿਆਰ ਕਰਨ ਤੋਂ ਬਾਅਦ ਫਿਰ ਉਸ ਟੁੱਟੇ ਹੋਏ ਹਿੱਸੇ ਦੇ ਪਹਿਲਾਂ ਆਪਾਂ ਥੱਲੇ ਚੇਪੀ ਲਾਵਾਂਗੇ। ਚੇਪੀ ਲਾ ਕੇ ਚੰਗੀ ਤਰ੍ਹਾਂ ਉਹਨੂੰ ਕਵਰ ਕਰਕੇ ਸਾਰੇ ਟੁੱਟੇ ਹੋਏ ਹਿੱਸੇ ਨੂੰ। ਹਾਂਜੀ ਦੋਸਤੋ, ਵੀਡੀਓ ਦੇਖਦੇ ਜਾਇਓ, ਸਕਿੱਪ ਨਾ ਕਰਿਓ, ਕਿਉਂਕਿ ਬਹੁਤ ਕੰਮ ਆਉਣ ਵਾਲੀ ਵੀਡੀਓ ਹੈ ਇਹ। ਫਿਰ ਆਪਾਂ ਚੇਪੀ ਲਾਉਣ ਤੋਂ ਬਾਅਦ ਫਿਰ ਉਸ ਉੱਪਰ ਚੰਗੀ ਤਰ੍ਹਾਂ ਜਿਹੜਾ ਆਪਾਂ ਘੋਲ ਤਿਆਰ ਕੀਤਾ ਸੀ, ਫਿਰ ਆਪਾਂ ਇਹ ਘੋਲ ਲਾਵਾਂਗੇ। ਇਹ ਹੈ ਟੁੱਟੀ ਹੋਈ ਚਾਦਰ ਦਾ ਪੱਕਾ ਹੱਲ। ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ, ਰੱਬ ਰਾਖਾ।